ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਪ੍ਰੇਮ ਨਗਰ ਰੱਤੋਕੇ ਵਿਖੇ ਅੱਜ ਕਾਂਗਰਸ ਪਾਰਟੀ ਨੂੰ ਉਸ ਵੇਲੇ ਭਾਰੀ ਝਟਕਾ ਲੱਗਾ ਜਦੋਂ ਕਾਂਗਰਸ ਪਾਰਟੀ ਦੇ ਮੋਢੀ ਆਗੂ ਲਖਵਿੰਦਰ ਸਿੰਘ, ਹਰਭਜਨ ਸਿੰਘ, ਜਗਜੀਤ ਸਿੰਘ ਜੱਗਾ ਆਪਣੇ ਨਾਲ ਚਾਲੀ ਦੇ ਕਰੀਬ ਹੋਰ ਕਾਂਗਰਸੀ ਪਰਿਵਾਰਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਗੂ ਗੌਰਵਦੀਪ ਸਿੰਘ ਵਲਟੋਹਾ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਅੰਦਰ ਸ਼ਾਮਲ ਹੋ ਗਏ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂ ਗੁਰਸੇਵਕ ਸਿੰਘ, ਜਿਸ ਨੇ ਹੋਈਆਂ ਪੰਚਾਇਤੀ ਚੋਣਾਂ 'ਚ ਰੱਤੋਕੇ ਗੁਰਦੁਆਰਾ ਬਾਬਾ ਵੀਰ ਸਿੰਘ ਤੋਂ ਸਰਪੰਚੀ ਚੋਣ ਲੜੀ ਸੀ, ਉਹ ਆਪਣੇ ਨਾਲ ਦਰਜਨਾਂ ਪਰਿਵਾਰਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਅੰਦਰ ਸ਼ਮੂਲੀਅਤ ਕਰ ਗਏ। ਇਹਨਾਂ ਸਾਰਿਆਂ ਦਾ ਬੜੀ ਗਰਮਜੋਸ਼ੀ ਨਾਲ ਗੌਰਵਦੀਪ ਸਿੰਘ ਵਲਟੋਹਾ ਵੱਲੋਂ ਸਵਾਗਤ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਗੂ ਸਾਹਿਬਾਨ ਹਾਜ਼ਰ ਸਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ ਯੂਟਿਊਬ ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਵਿਧਾਨ ਸਭਾ ਹਲਕਾ ਖੇਮਕਰਨ ਦੇ ਵਿੱਚ ਪਿੰਡ ਪ੍ਰੇਮ ਨਗਰ ਦੇ ਵਿੱਚੋਂ ਬਹੁਤ ਵੱਡਾ ਬਲ ਮਿਲਿਆ ਜੀ ਔਰ ਬੜੀ ਮਜ਼ਬੂਤੀ ਮਿਲੀ ਹੈ। ਕਾਂਗਰਸ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਸਤਿਕਾਰਯੋਗ ਸਰਦਾਰ ਲਖਵਿੰਦਰ ਸਿੰਘ ਜੀ, ਸਰਦਾਰ ਹਰਭਜਨ ਸਿੰਘ ਜੀ ਆਪਣੇ ਅਨੇਕਾਂ ਹੀ ਸਾਥੀਆਂ ਦੇ ਨਾਲ, ਅਨੇਕਾਂ ਹੀ ਪਰਿਵਾਰਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਹੈ। ਔਰ ਇਹਨਾਂ ਪਰਿਵਾਰਾਂ ਦੇ ਨਾਲ ਨਾਲ ਮੇਰਾ ਵੀਰ, ਜਿਨ੍ਹਾਂ ਨੇ ਸਰਪੰਚੀ ਦੀ ਮੁੱਖ ਦਾਅਵੇਦਾਰੀ ਇਸ ਪਿੰਡ ਚੋਂ ਰੱਖੀ ਸੀ, ਆਮ ਆਦਮੀ ਪਾਰਟੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ ਵੀਰ ਗੁਰਸੇਵਕ ਸਿੰਘ ਜੀ। ਔਰ ਇਹ ਵੀਰ ਇੱਕ ਪ੍ਰਮੁੱਖ ਦਾਅਵੇਦਾਰ ਸੀਗੇ ਸਰਪੰਚੀ ਦੇ। ਅਨੇਕਾਂ ਹੀ ਪਰਿਵਾਰ, ਕੁੱਲ ਮਿਲਾ ਕੇ ਆਪਾਂ ਗੱਲ ਕਰ ਲਈਏ ਤੇ ਛੱਬੀ ਪਰਿਵਾਰ ਹੋਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ। ਔਰ ਇਹ ਸਤਿਕਾਰਯੋਗ ਵੀਰੋ ਇੱਕ ਬੜਾ ਹੀ ਸ਼ੁਭ ਸੰਕੇਤ ਹੈ ਕਿ ਆਲਮੋਸਟ ਪੌਣੇ ਦੋ ਸਾਲ ਰਹਿ ਗਏ ਇਲੈਕਸ਼ਨ ਨੂੰ, ਤੇ ਹੁਣ ਤੋਂ ਹੀ ਜਿਹੜੇ ਲੋਕ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਔਰ ਕਿਉਂ ਜੋ ਹਰ ਸਰਕਾਰ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਪੰਜ ਸਾਲ ਪਿਛਲੇ ਕਾਂਗਰਸ ਦੇ ਵੀ ਰਹੇ ਨੇ, ਸਾਰਿਆਂ ਨੇ, ਲੋਕਾਂ ਨੇ ਨਾਪਤੋਲ ਕਰ ਲਿਆ ਅਤੇ ਇਸ ਗੱਲ ਦੇ ਵਿੱਚ ਸਾਰੇ ਮਹਿਸੂਸ ਕਰਦੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਥੇ ਅਸੀਂ ਮਜ਼ਬੂਤ ਕਰਨਾ ਹੈ ਔਰ ਜੇ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਗੱਲ ਕਰ ਸਕਦੀ ਹੈ, ਜੇ ਡਿਵੈਲਪਮੈਂਟ ਕੋਈ ਕਰ ਸਕਦੀ ਹੈ, ਔਰ ਸਾਡੇ ਇਲਾਕੇ ਹਲਕਾ ਖੇਮਕਰਨ ਦੇ ਵਿੱਚ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਜਦੋਂ ਐਮਐਲਏ ਰਹੇ ਨੇ, ਸਾਡਾ ਜਿੰਨਾ ਵੀ ਇਲਾਕਾ, ਕਿਉਂਕਿ ਬਿਲਕੁਲ ਬਾਰਡਰ ਬੈਲਟ ਪੈ ਜਾਂਦੀ ਹੈ, ਰੱਤੋਕੇ, ਚਕਵਾਲੀਆਂ, ਹਵੇਲੀਆਂ, ਰੱਤੋਕੇ ਔਰ ਆ ਪ੍ਰੇਮ ਨਗਰ ਪੰਚਾਇਤ ਜਿੰਨੀ ਵੀ ਹੋ ਗਈ, ਬਿਲਕੁਲ ਬਾਰਡਰ ਦੇ ਉੱਤੇ ਸਿਚੁਏਟਡ ਆ, ਗਜਲ ਪਿੰਡ ਤੁਸੀਂ ਲਾ ਲਓ। ਤੇ ਇਸ ਪਾਸੇ ਇਹਨਾਂ ਪਿੰਡਾਂ ਦੇ ਵਿੱਚ ਲਿਟਰੇਸੀ ਰੇਟ ਕਾਫੀ ਘੱਟ ਸੀਗਾ। ਸਰਦਾਰ ਵਿਰਸਾ ਸਿੰਘ ਵਲਟੋਹਾ ਜਦੋਂ ਐਮਐਲਏ ਰਹੇ ਨੇ, ਸਭ ਤੋਂ ਪਹਿਲ ਦੇ ਵਿੱਚ ਉਹਨਾਂ ਨੇ ਐਜੂਕੇਸ਼ਨ ਨੂੰ ਪਹਿਲ ਦਿੱਤੀ। ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅਧੀਨ ਕਾਲਜ ਚੁੰਗ ਵਿਖੇ ਲਿਆਂਦਾ, ਪੋਲੀਟੈਕਨੀਕਲ ਕਾਲਜ ਲਿਆਂਦਾ, ਆਦਰਸ਼ ਸਕੂਲ, ਮਾਡਲ ਸਕੂਲ ਲਿਆਂਦੇ ਔਰ ਆਲੇ ਦੁਆਲੇ ਮੈਨੂੰ ਇਸ ਗੱਲ ਦਾ ਮਾਣ ਆ ਕਿ ਜੇਕਰ ਡਿਵੈਲਪਮੈਂਟ ਹੋਈ ਹੈ, ਜੇਕਰ ਵੱਡੀਆਂ ਮੰਗਾਂ ਇਲਾਕੇ ਦੀਆਂ ਪੂਰੀਆਂ ਹੋਈਆਂ ਨੇ ਡਿਵੈਲਪਮੈਂਟ ਨੂੰ ਲੈ ਕੇ, ਉਹ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਜਦੋਂ ਐਮਐਲਏ ਰਹੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਰਹੀ ਹੈ ਉਦੋਂ ਹੋਇਆ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਅੱਜ ਜੋ ਮੌਜੂਦਾ ਹਾਲਾਤ ਵੀ ਤੁਸੀਂ ਵੇਖ ਲਓ, ਅੱਜ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਮੋਹ ਕਿਉਂ ਭੰਗ ਹੋਇਆ ਵਾ ਜਾਂ ਕਾਂਗਰਸ ਤੋਂ ਲੋਕਾਂ ਦਾ ਮੋਹ ਕਿਉਂ ਭੰਗ ਹੋਇਆ ਸੀ, ਉਸ ਦੇ ਵਿੱਚ ਇਹ ਗੱਲ ਸੀਗੀ ਕਿ ਕਿਸੇ ਵੀ ਵਰਕਰ ਦੀ ਸੁਣਵਾਈ ਨਹੀਂ ਸੀ। ਆ ਆਪੋਜੀਸ਼ਨ ਟਾਈਮ ਤੇ ਸਾਰੇ ਵਿਚਰਦੇ ਸੀਗੇ, ਪਰ ਐਮਐਲਏ ਬਣਨ ਤੋਂ ਬਾਅਦ ਚਾਹੇ ਸੁਖਪਾਲ ਭੁੱਲਰ ਹੋ ਗਿਆ, ਚਾਹੇ ਸਰਵਨ ਸਿੰਘ ਧੁੰਨ ਹੋ ਗਏ, ਜਦੋਂ ਐਮਐਲਏ ਬਣ ਗਏ ਇਹਨਾਂ ਨੇ ਲੋਕਾਂ ਦਾ ਚੇਤਾ ਹੀ ਭੁਲਾ ਲਿਆ। ਤੇ ਅੱਜ ਵੀ ਜਿਹੜਾ ਆ ਸਾਰਾ ਇਲਾਕਾ ਵਾ, ਇਹ ਰੱਬ ਆਸਰੇ ਆ, ਆ ਲੁੱਟ ਖਸੁੱਟ ਹੋ ਰਿਹਾ, ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ, ਕਿਸੇ ਦੀ ਕੋਈ ਸੁਣਵਾਈ ਨਹੀਂ। ਜੇਕਰ ਸੁਣਵਾਈ ਹੁੰਦੀ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ, ਔਰ ਅੱਜ ਵੀ ਉਸੇ ਤਰ੍ਹਾਂ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ, ਸਾਡਾ ਵਲਟੋਹਾ ਪਰਿਵਾਰ ਔਰ ਸਾਡੀ ਸਾਰੀ ਟੀਮ ਸ਼੍ਰੋਮਣੀ ਅਕਾਲੀ ਦਲ ਦੀ ਲੋਕਾਂ ਦੇ ਲਈ ਹਾਜ਼ਰ ਹੈ। ਅਸੀਂ ਕੇਵਲ ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਨਹੀਂ ਆ, ਅਸੀਂ ਲੋਕਾਂ ਦੇ ਪਰਿਵਾਰਕ ਮੈਂਬਰ ਬਣ ਕੇ ਵਿਚਰੇ ਹਾਂ, ਪਰਿਵਾਰਕ ਮੈਂਬਰ ਬਣ ਕੇ ਵਿਚਰਦੇ ਰਵਾਂਗੇ। ਔਰ ਮੈਂ ਸਾਰੇ ਹੀ ਇਹਨਾਂ ਪਰਿਵਾਰਾਂ ਨੂੰ, ਸਰਦਾਰ ਤਰਸੇਮ ਸਿੰਘ ਜੀ ਬੈਠੇ ਆ, ਸਾਡੇ ਸਾਰੇ ਹੀ ਇੱਥੇ ਪ੍ਰੇਮ ਨਗਰ ਵਾਲੇ ਬੈਠੇ ਆ ਜੀ, ਮੈਂ ਸਾਰੇ ਇਹਨਾਂ ਪਰਿਵਾਰਾਂ ਦਾ ਦਿਲ ਦੀਆਂ ਗਹਿਰਾਈਆਂ 'ਚ ਸ਼ੁਕਰੀਆ ਅਦਾ ਕਰਦਾ। ਔਰ ਮੈਂ ਬੇਨਤੀ ਕਰੂੰਗਾ ਸਰਦਾਰ ਹਰਭਜਨ ਸਿੰਘ ਜੀ, ਸਰਦਾਰ ਲਖਵਿੰਦਰ ਸਿੰਘ ਜੀ, ਮੇਰਾ ਵੀਰ ਗੁਰਸੇਵਕ ਸਿੰਘ ਜੀ ਔਰ ਸਾਰੇ ਇਹਨਾਂ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਜੇਕਰ ਤੁਸੀਂ ਇਹਨਾਂ ਆਸਾਂ ਦੇ ਨਾਲ ਆਏ ਜੇ, ਪਰਮਾਤਮਾ ਕਿਰਪਾ ਕਰੇ ਹਰੇਕ ਤੁਹਾਡੀ ਆਸ ਉਮੀਦ ਉੱਤੇ ਤੇ ਆਪਾਂ ਖਰਾਂਗੇ ਹੀ, ਪਰ ਜਿਸ ਤਰ੍ਹਾਂ ਆਪਾਂ ਬਾਕੀਆਂ ਦੇ ਨਾਲ ਵਿਚਰਦੇ ਹਾਂ, ਇੱਕ ਪਰਿਵਾਰਕ ਮੈਂਬਰ ਬਣ ਕੇ ਵਿਚਰਦੇ ਹਾਂ, ਤੁਹਾਡੇ ਨਾਲ ਹਮੇਸ਼ਾ ਖਰੇ ਰਵਾਂਗੇ। ਪਰਮਾਤਮਾ ਕਿਰਪਾ ਕਰੇ, ਮਿਹਨਤ ਰੰਗ ਲਿਆਊਗੀ ਔਰ ਆਉਣ ਵਾਲਾ ਸਮਾਂ ਤੁਹਾਡਾ ਵਾ ਤੇ ਕਿਸੇ ਭੁਲੇਖੇ 'ਚ ਨਾ ਰਹੋ, ਬਸ ਕਮਰ ਕਸੇ ਕਰੋ ਜਟੋ, ਆਉਣ ਵਾਲਾ ਸਮਾਂ ਤੁਹਾਡਾ ਜੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।